पंजाब विधानसभा में विपक्ष के नेता श्री प्रताप सिंह बाजवा विशेष रूप से सनौर में कांग्रेस पार्टी के उम्मीदवार डॉक्टर धर्मवीर गांधी के पक्ष में एक चुनावी रैली करने पहुंचे, जहां उनके साथ डॉक्टर धर्मवीर गांधी और सनौर निर्वाचन क्षेत्र प्रभारी श्री हरिंदरपाल भी थे। सिंह हैरी मान की उपस्थिति में कार्यालय का उद्घाटन किया गया। प्रताप सिंह बाजवा ने केंद्र सरकार पर हमला बोला और मोदी सरकार को किसानों की हत्यारी सरकार बताया। उन्होंने कहा कि पंजाब के मुख्यमंत्री बीजेपी के साथ मिलकर काम कर रहे हैं। उन्होंने कहा कि केजरीवाल का खुद का बयान भी है कि केंद्र में भारत गठबंधन की सरकार बनने पर प्रधानमंत्री कांग्रेस का होगा। उन्होंने कहा कि जब यह स्पष्ट है तो वोट सीधे कांग्रेस पार्टी को देना चाहिए। डॉक्टर गांधी के बारे में उन्होंने कहा कि आज की राजनीति में अविश्वास के माहौल में डॉक्टर गांधी उन दुर्लभ राजनेताओं में से एक हैं जिनके बारे में दावे के साथ कहा जा सकता है कि वे कभी किसी प्रलोभन में नहीं झुकेंगे और न ही डर कर झुकेंगे। संबोधन के दौरान डॉक्टर गांधी ने लोगों से अपने पिछले कार्यकाल में किए गए काम को अन्य प्रत्याशियों के साथ तौलने की अपील की। इसके अलावा उन्होंने इस चुनाव को ऐतिहासिक चुनाव बताया और कहा कि केंद्र सरकार देश के संविधान को खत्म कर लोगों को मिले सभी तरह के अधिकारों को खत्म करना चाहती है। इस अवसर पर हरिंदरपाल सिंह हैरी मान, जिलाध्यक्ष ग्रामीण हरविंदर सिंह खनौरा, पूर्व विधायक मदन लाल जलालपुर, उदयवीर सिंह ढिल्लों, अध्यक्ष नगर परिषद दरबारा सिंह, हलका प्रभारी शुतराना गौरव संधू, विष्णु शर्मा, हलका प्रभारी पटियाला। इस अवसर पर आयोजित रैली में रतिंदर पाल सिंह रिक्की मान, पूर्व chairman market committee Patiala, Ashwani Bata, block अध्यक्ष महक ग्रेवाल, डायरेक्टर जोगिंदर सिंह काकड़ा, किसान कांग्रेस वाइस चेयरमैन पंजाब बब्बी गोयल, प्रणव गोयल, जिलाध्यक्ष यूथ कांग्रेस बिट्टू घनौरी, जिलाध्यक्ष किसान कांग्रेस रछपाल सिंह जोड़ी माजरा, दलविंदर धंजू सहित बड़ी संख्या में पंच, सरपंच, अधिकारी, कर्मचारी एवं स्थानीय निवासी उपस्थित थे।
ਹੋਈ ਹੈ ਹਰਿਆਣਾ ਵਿੱਚ, ਕਿਉਂਕਿ ਬਾਰਡਰ ਤੇ ਪਿੰਡ ਨੇ, ਅਗਲੇ ਪਾਸੇ ਜੀਂਦ ਸ਼ੁਰੂ ਹੋ ਜਾਂਦਾ। High court, honourable high court ਨੇ ਇਹ ਗੱਲ ਕਹੀ ਗਾਂਧੀ ਸਾਹਿਬ ਕਿ ਪੰਜਾਬ ਪੁਲਿਸ ਕੇਸ ਲੈਣਾ ਨਹੀਂ ਚਾਹੁੰਦੀ, ਹਰਿਆਣੇ ਵਾਲੇ ਬੜੇ ਕਾਹਲੇ ਨੇ ਕਿ ਇਹ ਸਾਰੀ ਇਨਵੈਸਟੀਗੇਸ਼ਨ ਸਾਨੂੰ ਦਿੱਤੀ ਜਾਏ। ਇੱਥੋਂ ਆਪਾਂ ਨੂੰ ਸਾਫ਼ ਨਹੀਂ ਪਤਾ ਕਿ ਬਕਾਇਦਾ ਤੌਰ ਰਲ ਕੇ ਹਰਿਆਣਾ ਦੀ ਸਰਕਾਰ ਨਾਲ ਭਗਵੰਤ ਮਾਨ ਨੇ ਜੋ ਕੁਝ ਕਿਸਾਨੀ ਆਪਣੀ ਨਾਲ ਕਰਵਾਇਆ, ਤੋ ਸਾਨੂੰ ਕੋਈ ਜਸਟਿਸ ਦੀ ਉਮੀਦ ਨਹੀਂ ਰੱਖਣੀ ਚਾਹੀਦੀ। ਇੱਕ ਅਗਲੀ ਗੱਲ ਹੋਰ ਸੁਣ ਲਓ ਮੇਰੀ। ਆਪ ਜਿਹੜੀ ਇੰਡੀਆ ਅਲਾਇੰਸ ਹੈ, ਬੀਜੇਪੀ ਦੇ ਖਿਲਾਫ ਇੰਡੀਆ ਅਲਾਇੰਸ, ਉਹਦਾ ਚੇਅਰਮੈਨ ਕੌਣ ਹੈ? ਕਾਂਗਰਸ। 350 ਤੋਂ ਵੱਧ ਅਸੀਂ ਸੀਟਾਂ ਸਾਰੇ ਹਿੰਦੁਸਤਾਨ 'ਚ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਮਮਤਾ ਬੈਨਰਜੀ ਨੇ ਬਿਆਨ ਦਿੱਤਾ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਵੇਗਾ ਕਿ ਜੇ ਇੰਡੀਆ ਬਲਾਕ ਦੀ ਸਰਕਾਰ ਬਣਦੀ ਹੈ ਤਾਂ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ। ਕਿਉਂ ਪੜ੍ਹਿਆ ਕਿ ਨਹੀਂ ਜੀ? ਤੁਸੀਂ ਆਪ ਪੜ੍ਹਿਆ। ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਣਾ ਤੇ ਫਿਰ ਆਪਾਂ ਆਪ ਨੂੰ ਵੋਟਾਂ ਕਿਉਂ ਪਾਈਏ? ਫਿਰ ਸਿੱਧੀਆਂ ਕਾਂਗਰਸ ਨੂੰ ਵੋਟਾਂ ਪਾਓ। ਆਪਾਂ ਦਲੀਲ ਦੀ ਗੱਲ ਕਰਦੇ। ਕੇਜਰੀਵਾਲ ਦਾ ਬਿਆਨ ਪੜ੍ਹ ਲਓ, ਮੈਂ ਕੋਈ ਆਪਣਾ ਬਿਆਨ ਨਹੀਂ ਦੱਸ ਰਿਹਾ। ਕੇਜਰੀਵਾਲ ਨੇ ਖੁਦ ਕਿਹਾ ਕਾਂਗਰਸ ਦਾ ਚੀਫ ਪ੍ਰਾਈਮ ਮਿਨਿਸਟਰ ਹੋਏਗਾ, ਤੇ ਜੇ ਪ੍ਰਾਈਮ ਮਿਨਿਸਟਰ ਹੀ ਕਾਂਗਰਸ ਦਾ ਹੋਣਾ, ਫਿਰ ਵੋਟਾਂ ਇਹਨਾਂ ਨੂੰ ਕਿਹੜੇ ਕੰਮ ਨੂੰ ਪਾਣੀਆਂ? ਜਦੋਂ ਅਸੈਂਬਲੀ ਦੀ ਗੱਲ ਹੋਏਗੀ, ਉਦੋਂ ਆਪਾਂ ਅਸੈਂਬਲੀ ਦਾ ਹਿਸਾਬ ਕਿਤਾਬ ਆਪ ਨਾਲ ਕਰ ਲਾਂਗੇ। ਤੋ ਕਿਰਪਾ ਕਰਕੇ ਵੋਟ ਜ਼ਾਇਆ ਨਹੀਂ ਕਰਨੀ, ਨਾ ਇਹਨਾਂ ਆਪ ਵਾਲਿਆਂ ਦੇ ਅੱਗੇ ਕੁਛ, ਨਾ ਪਿੱਛੇ ਕੁਝ। ਇਹਨਾਂ ਕੰਪਲੀਟਲੀ ਫੇਲਡ ਸਰਕਾਰ ਹੈ। ਇਹ ਤੁਹਾਨੂੰ ਪਤਾ ਹੋਏਗਾ, ਇਹ ਗੱਲ ਕਹੀ ਸੀ ਕਿ ਜਿੱਦਣ ਮੇਰੀ ਸਰਕਾਰ ਆ ਗਈ, ਜੇ ਇੱਕ ਵੀ ਖੁਦਕਸ਼ੀ ਕੋਈ ਕਿਸਾਨ ਕਰੇਗਾ ਤੇ ਕੇਜਰੀਵਾਲ ਕਹਿੰਦਾ ਸੀ ਮੈਂ ਜ਼ਿੰਮੇਵਾਰ ਹੋਊਂਗਾ। ਕਈ ਖੁਦਕਸ਼ੀਆਂ ਹੋ ਚੁੱਕੀਆਂ, ਕਦੀ ਕਿਸੇ ਨਾਂ ਨਹੀਂ ਲਿਆ। ਲਾਅ ਐਂਡ ਆਰਡਰ ਦੀ ਇਹ ਸਿਚੁਏਸ਼ਨ ਹੈ, ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦਾ ਮਾਲ ਮਹਿਫੂਜ਼ ਨਹੀਂ। ਦਿਨ ਦਿਹਾੜੇ ਫਿਰੌਤੀਆਂ ਚੱਲ ਰਹੀਆਂ। ਸਿੱਧੂ ਮੂਸੇਵਾਲੇ ਦਾ ਕਤਲ ਤੁਹਾਡੇ ਸਾਹਮਣੇ ਹੈ, ਨੌਜਵਾਨ ਬੱਚੇ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਪਾਈ। ਤੋ ਇਹ ਸਾਰੀਆਂ ਗੱਲਾਂ ਪਿੱਛੇ ਲੰਬਾ ਨਾ ਜਾਂਦਾ ਹੋਇਆ ਮੈਂ ਹੱਥ ਜੋੜ ਕੇ ਗੁਜ਼ਾਰਿਸ਼, ਬੇਨਤੀ ਸਾਰਿਆਂ ਨੂੰ ਕਰੂੰਗਾ, ਸਾਰੇ ਬਿਹਤਰੀਨ ਕੈਂਡੀਡੇਟ ਲੈ ਕੇ ਆਓ। ਬਹੁਤ ਸਾਰੇ ਬੰਦੇ ਜਿਹੜੇ ਸਾਡੇ ਇਤਰਾਜ਼ ਕਰਦੇ ਸੀ, ਉਹਨਾਂ ਨੇ ਪਹਿਲੇ ਸਾਨੂੰ ਖੁਦ ਸਿਫਾਰਿਸ਼ ਕੀਤੀ ਕਿ ਯਾਰ ਕੁਝ ਕਰੋ, ਜੇ ਗਾਂਧੀ ਸਾਹਿਬ ਆ ਸਕਣ। ਉਹਨਾਂ ਨੂੰ ਸ਼ਾਇਦ ਆਸ ਹੀ ਨਾ ਹੋਏ ਕਿ ਆਉਣਗੇ। ਜਦੋਂ ਆ ਗਏ, ਉਦੋਂ ਆਪ ਹੀ ਉਹਨਾਂ ਬੈਕ ਮਾਰ ਗਏ। ਉਹ ਗਿਆ, ਹੁਣ ਟਰੈਕਟਰ ਬੈਕ ਗਏ, ਉਹਦੇ 'ਚ ਪਾ ਲਿਆ। ਤੇ ਹੁਣ ਲੋਕ ਗਾਂਧੀ ਜੀ ਨੂੰ ਚਾਹੁੰਦੇ ਨੇ। ਇਹ ਆਦਮੀ ਉਹ ਜਿਹੜਾ ਵਿਕਾਊ ਹੈ ਨਹੀਂ। ਸਾਰਿਆਂ ਨਾਲੋਂ ਵੱਡੀ ਇਸ ਮਾਹੌਲ ਦੇ ਵਿੱਚ ਆ ਜਿਹੜੀ ਨਵੀਂ ਕੁਕੜੀਆਂ ਵਾਲੀ ਬਿਮਾਰੀ ਪਈ ਹੈ, ਜਿਹਦੇ ਵਿੱਚ ਪਤਾ ਹੀ ਕੋਈ ਨਹੀਂ ਲੱਗਦਾ ਕਿ ਸਵੇਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ। ਆ ਇੱਕ ਗੁਆਂਢੀ ਗਿਆ ਜੇ, ਉਹ ਗੋਲਡੀ ਜਿਹਾ ਛੋਟਾ ਜਿਹਾ ਮੁੰਡਾ ਇੱਕ ਯੂਨੀਵਰਸਿਟੀ ਚੋਂ ਨਿਕਲਿਆ, ਟਿਕਟ ਦੋ ਵਾਰ ਦੇਤੀ, ਐਮਐਲਏ ਬਣਾਤਾ, ਹਵਾ ਖਰਾਬ ਹੋ ਗਈ। ਮੈਂ ਅੱਜ ਤੁਹਾਡੀ ਪ੍ਰੈਸ ਕਾਨਫਰੰਸ, ਗਾਂਧੀ ਸਾਹਿਬ, ਇੱਥੇ ਪਹਿਲੇ ਪ੍ਰੈਸ ਨੂੰ ਦੱਸਿਆ ਕਿ ਇਹਦਾ ਸੌਦਾ ਹੋ ਗਿਆ ਜੇ ਆਪ ਨਾਲ। ਹੁਣ ਸੌਦਾ ਕੀ ਹੋਇਆ ਕਿ ਮੀਤ ਹੇਅਰ ਐਮਪੀ ਬਣ ਜਾਏਗਾ ਤਾਂ ਤੈਨੂੰ ਬਰਨਾਲੇ ਦੀ ਸੀਟ ਲੜਾ ਦਾਂਗੇ। ਇਹ ਉਹ ਸੌਦਾ ਦੇ ਜਿਸ ਇੱਕ ਵਿਚਾਰੇ ਜੱਟ ਨੇ ਕੀਤਾ, ਉਹਦੀ ਮੱਝ ਨਿਕਲ ਗਈ ਸੀ ਘਰੋਂ। ਉਹਨੂੰ ਕਿ ਸਿਆਣੇ ਬੰਦੇ ਨੇ ਰਾਏ ਦਿੱਤੀ ਕਿ ਪੁਲਿਸ ਦੇ ਜ਼ਰੀਏ ਤੇ ਇਹਨਾਂ ਤੋਂ ਤੇ ਆਸ ਉਮੀਦ ਲਾਹ ਦਿਓ, ਇਹਨਾਂ ਨੇ ਕੋਈ ਮੱਝ ਲੱਭ ਕੇ ਨਹੀਂ ਦੇਣੀ, ਬਹੁਤੀ ਤੇ ਤੁਹਾਨੂੰ ਪਤਾ ਚੋਰਾਂ ਨਾਲ ਹੀ ਰਲੇ ਹੁੰਦੇ ਨੇ। ਤੇ ਤੂੰ ਐ ਕਰ, ਪਹਿਲੇ ਤੇ ਜਾ ਕੇ ਕਿਤੇ ਗੁਰਦੁਆਰਾ ਸਾਹਿਬ ਦੇ ਅਰਦਾਸ ਅਰਦੂਸ ਕਰਾ। ਉਹਨਾਂ ਨੇ ਅਰਦਾਸ ਕਰੀ ਕਿ 500 ਰੁਪਈਆ ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰੋ, ਕਿਤੇ ਮੱਝ ਸਾਡੀ ਵਾਪਸ ਕਿਤੇ ਲੱਭ ਪਏ ਤੇ ਮੈਂ ਇੱਥੇ ਮੱਥਾ ਟੇਕ ਕੇ ਜਾਊਂਗਾ। ਹਫ਼ਤਾ ਕੁ ਟੱਪਿਆ, ਉਹ ਮੱਝ ਅਜੇ ਵੀ ਨਾ ਲੱਭੀ। ਫੇਰ ਮੰਦਰ ਨੂੰ ਤੁਰ ਪਿਆ, ਉੱਥੇ ਜਾ ਕੇ 500 ਰੁਪਏ ਦਾ ਵਾਅਦਾ ਕਰ ਦਿੱਤਾ ਕਿ ਜੇ ਮੱਝ ਲੱਭੇਗੀ ਤੇ 500 ਰੁਪਈਆ ਵਾਰ ਕੇ ਜਾਊਂ। ਫਿਰ ਮਸਜਿਦ ਨੂੰ ਤੁਰ ਪਿਆ, ਫਿਰ ਗਿਰਜਾ ਘਰ ਨੂੰ ਤੁਰ ਪਿਆ। ਜਿੱਦਣ ਗਿਰਜਾ ਘਰ ਮੱਥਾ ਟੇਕਣ ਲੱਗਾ ਤੇ ਜਿਹੜਾ ਉਹਦਾ ਯਾਰ ਸੀ ਸਿਆਣਾ ਜਿਹਾ ਗਾਂਧੀ ਸਾਹਿਬ, ਸੋਹਣ ਸਿੰਘ ਉਹਦਾ ਨਾਂ ਸੀ, ਉਹ ਸੋਹਣ ਸਿੰਘ ਕਹਿੰਦਾ, ਕਾਕਾ, 1500 ਦੀ ਮੱਝ ਸੀ ਤੇ 2000 ਤੱਕ ਤੇ ਆਪਾਂ ਇੱਥੇ ਮੱਥਾ ਟੇਕ ਚੱਲੇ ਆ। ਉਹ ਕਹਿੰਦਾ, ਮੱਝ ਦੇ ਸਿੰਗਾਂ ਨੂੰ ਤੇ ਹੱਥ ਪੈਣ ਲੈਂਦੇ, ਮੈਂ ਕੀ ਦੇਣਾ ਇਹਨਾਂ ਨੂੰ? ਉਹ ਇਹਨਾਂ ਕੋਲੋਂ ਕੀ ਲੱਭਦੇ ਹੋ ਸਾਰਿਆਂ ਕੋਲੋਂ? ਤੋ ਗੁਜ਼ਾਰਿਸ਼ ਮੇਰੀ ਇਹਦੀ ਹੈ, ਆਹ ਵੇਖੋ ਬੰਦੇ ਬੈਠੇ ਜਿਹੜਾ ਵਿਕਾਊ ਨਹੀਂ। ਸਾਰਿਆਂ ਨਾਲੋਂ ਵੱਡੀ ਗੱਲ ਤੇ ਫਿਰ ਜਿਹੜਾ ਆਈਡੀਓਲੋਗ ਹੈ, ਜਿਹੜਾ ਦੇਸ਼ ਦੀ ਲੜਾਈ, ਆਪਣੇ ਸੂਬੇ ਦੀ ਲੜਾਈ ਤੇ ਪਟਿਆਲੇ ਦੀ ਲੜਾਈ ਇਮਾਨਦਾਰੀ ਨਾਲ ਲੜੇ। ਤੇ ਆਹ ਜਿੰਨੇ ਕੈਂਡੀਡੇਟ ਹੈ ਤੇ ਇਹਨਾਂ ਨੇ ਮੰਗ ਤੇ ਹੀ ਲੈ ਕੇ ਆਂਦਾ, ਸਾਡੀ ਤਾਂ ਕੋਈ ਵਾਕਫੀਅਤ ਹੀ ਨਹੀਂ ਸੀ। ਨਾ ਕੀਤੀ ਗਾਂਧੀ ਸਾਹਿਬ ਨੇ। ਇਹ ਲੱਗਿਆ ਜਿਹੜੇ ਪਹਿਲੇ ਬੰਦੇ ਘੱਲੇ, ਉਹਨਾਂ ਕਿਹਾ ਮੇਰੀ ਜਿਹੜੀ ਹੈ ਵਾਈਫ ਜਿਹੜੇ ਠੀਕ ਨਹੀਂ ਨੇ ਤੇ ਮੈਂ ਇਸ ਟਾਈਮ 75 76 ਸਾਲ ਦਾ ਹੋ ਗਿਆ, ਮੈਨੂੰ ਤੇ ਇਸ ਗੱਲ ਤੇ ਨਾ ਤੁਸੀਂ ਜ਼ੋਰ ਪਾਓ, ਮੈਂ ਆਲਰੇਡੀ ਇਹ ਸਿਆਸਤ ਛੱਡ ਦਿੱਤੀ। ਫਿਰ ਦਿੱਲੀ ਵਾਲਿਆਂ ਨੂੰ ਅਸੀਂ ਕਿਹਾ ਕਿ ਸਾਡੇ ਕਹਿਣੇ ਵਿੱਚ ਤੇ ਹੈ ਨਹੀਂ ਨੇ, ਤੁਸੀਂ ਵੇਖ ਲਓ। ਉਹ ਦਿੱਲੀ ਵਾਲਿਆਂ ਨੇ ਬੇਨਤੀ ਇਹਨਾਂ ਨੂੰ ਕੀਤੀ, ਰਾਹੁਲ ਜੀ ਦੀ ਇਹਨਾਂ ਬੇਨਤੀ ਕਬੂਲੀ। ਉਹਨਾਂ ਕਿਹਾ ਕਿ ਦੇਸ਼ ਦੀ ਲੜਾਈ ਵਾਸਤੇ ਸਾਨੂੰ ਗਾਂਧੀ ਸਾਹਿਬ ਤੁਸੀਂ ਆਪਣੇ ਆਪ ਨੂੰ ਆਈਡੀਓਲੋਗ ਦੱਸ ਦਿਓ, ਅਸੂਲਾਂ ਵਾਲਾ ਆਦਮੀ ਦੱਸ ਦਿਓ। ਅੱਜ ਸਾਨੂੰ ਅਸੂਲਾਂ ਵਾਲੇ ਬੰਦਿਆਂ ਦੀ ਲੋੜ। ਬੇਅਸੂਲੇ ਤਾਂ ਅਸੀਂ ਵੇਖ ਹੀ ਲਏ ਨੇ, ਆ ਪਟਿਆਲੇ ਵਾਲੇ ਦੂਜੇ ਵੇਖ ਹੀ ਲਏ ਨੇ। 10 ਸਾਲ ਮੁੱਖ ਮੰਤਰੀ ਰੱਖੇ ਹੋਣ ਤੇ ਪ੍ਰਨੀਤ ਕੌਰ ਜੀ ਨੇ ਇੱਕ ਤਨਖਾਹ ਤੱਕ ਵੀ ਨਹੀਂ ਛੱਡੀ। ਉਹ ਉਦੋਂ ਗਈ ਜਦੋਂ ਅਖੀਰਲੀ ਤਨਖਾਹ ਲੈ ਗਈ ਹੈ ਤੇ ਫਿਰ ਭਾਜਪਾ 'ਚ ਗਈ, ਤੇ ਹੁਣ ਭਾਜਪਾ 'ਚ ਗਈ ਤੇ ਡਾਂਗਾਂ ਲੈ ਕੇ ਬਾਹਰ ਖਲੋਤੇ ਹੁੰਦੇ। ਜਿਹੜੇ ਹਾਰ ਲੈ ਕੇ ਪਿੰਡਾਂ ਬਾਹਰ ਖਲੋਤੇ ਨੇ, ਡਾਂਗਾਂ ਲੈ ਕੇ ਖਲੋਤੇ ਹੁੰਦੇ। ਇਹ ਹਾਲ ਹੁੰਦਾ ਬੰਦੇ ਦਾ। ਜਿਹੜੇ ਬੰਦੇ ਜ਼ਮੀਰ ਵੇਚਣ ਵਾਲੇ ਨੇ, ਜਿਹਨੇ ਬੇਜ਼ਮੀਰੇ ਲੋਕ ਨੇ। ਗੁਰੂ ਮਹਾਰਾਜ ਸਾਹਿਬ ਹੱਥ 'ਚ ਕੈਪਟਨ ਅਮਰਿੰਦਰ ਸਿੰਘ ਨੇ ਜਿੱਦਣ ਗੁਟਕਾ ਸਾਹਿਬ ਲੈ ਕੇ ਤਲਵੰਡੀ ਸਾਬੋ ਵੱਲ ਮੂੰਹ ਕਰਕੇ ਦਮਦਮਾ ਸਾਹਿਬ ਵੱਲ ਤੇ ਇਹ ਗੱਲ ਕਹੀ ਸੀ ਕਿ ਮੈਂ ਨਸ਼ਾ ਦੂਰ ਕਰੂੰਗਾ, ਤੇ ਫਿਰ ਉਸ ਪਾਸੇ ਕੋਈ ਧਿਆਨ ਨਹੀਂ ਸੀ ਦਿੱਤਾ। ਤੁਸੀਂ ਵੇਖੋ ਉਹਦਾ ਹਾਲ ਕੀ ਹੋਇਆ। ਉਹਦੀ ਜ਼ਮਾਨਤ ਜਿਹਨੇ ਸ਼ਹਿਰ ਵਸਾਇਆ ਹੋਇਆ, ਇਹ ਆਲੇ ਦੀ ਪੱਤੀ ਸੀ ਜਿੱਥੋਂ ਪਟਿਆਲਾ ਬਣਿਆ। 1791 92 ਚ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਗਿਆ। ਉਹਦੀ ਜ਼ਮਾਨਤ ਜ਼ਬਤ ਇੱਕ ਨੌਜਵਾਨ ਮੁੰਡੇ ਨੇ ਕਰਾ ਦਿੱਤੀ। ਤੇ ਹੁਣ ਇਹਦੀ ਜ਼ਮਾਨਤ ਜ਼ਬਤ ਗਾਂਧੀ ਸਾਹਿਬ ਨੇ ਕਰਾਣੀ। 1 ਜੂਨ ਨੂੰ ਜਨਮ ਦਿਨ ਵਾਲੇ ਦਿਨ ਵੇਖੋ ਕੁਦਰਤ ਲਿਖਦੀ ਹੈ, ਜੋ ਧੋਖਾ ਕਰਦੇ ਹੋ ਕੁਦਰਤ ਲਿਖਦੀ। ਪਹਿਲੇ ਬਾਦਲਾਂ ਨਾਲ ਕੀ ਹੋਇਆ, ਹੁਣ ਭਗਵੰਤ ਨਾਲ ਤੇ ਕੇਜਰੀਵਾਲ ਨਾਲ। ਤੁਸੀਂ ਕਹੀ ਜਾਂਦੇ ਹੋ, ਆ ਮੇਰੇ ਬੋਲਦੇ ਸਨ ਸਟੇਟ ਸੈਕਟਰੀ ਸਾਹਿਬ, ਕੇਜਰੀਵਾਲ ਨੂੰ ਕੀਮਤ ਅਦਾ ਕਰਨੀ ਪਏਗੀ ਕਿਉਂਕਿ ਇਹਨੇ ਬਰਗਾੜੀ ਤੇ ਬਹਿਬਲ ਕਲਾਂ ਤੇ ਜਸਟਿਸ ਨਹੀਂ ਦਵਾਈ। ਉਹ ਤਿਹਾੜ ਦੇ ਵਿੱਚ ਬੈਠਾ ਜੇਲ੍ਹ 'ਚ, ਤੁਹਾਨੂੰ ਅਜੇ ਵੀ ਨਜ਼ਰ ਨਹੀਂ ਆਈ।
ਬਾਦਲ ਨਾਲ ਕੀ ਹੋਈ ਤੇ ਕੈਪਟਨ ਨਾਲ ਕੀ ਹੋਈ ਤੇ ਕੇਜਰੀਵਾਲ ਅੰਦਰ, ਤੇ 4 ਤੋਂ ਬਾਅਦ ਮਾਨ ਅਸੀਂ ਲਵਾਂਗੇ। ਇਹ ਸਾਡਾ ਵਾਅਦਾ ਰਿਹਾ। ਜਿੱਦਣ ਵੀ ਮੌਕਾ ਮਿਲਿਆ, ਬਾਕੀਆਂ ਦੀ ਬਾਅਦ ਚ ਵਾਰੀ ਆਏਗੀ, ਪਹਿਲਾਂ ਭਗਵੰਤ ਜਾਏਗਾ। ਮੈਂ ਤੁਹਾਨੂੰ ਵਾਅਦਾ ਕਰਕੇ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਹੈਰੀ ਮਾਨ ਜੀ, ਕਾਕੜਾ ਜੀ, ਦੱਤਾ ਸਾਹਿਬ, ਰਾਜਪੁਰੇ ਤੋਂ ਬਾਂਸਲ ਸਾਹਿਬ ਆਏ ਨੇ, ਮੈਡਮ ਭੱਠਲ ਹੈ, ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਿੰਗਲਾ ਸਾਹਿਬ, ਸੰਦੀਪ ਸਿੰਗਲਾ ਜੀ, ਔਰ ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਨਾ ਚਾਹੁੰਦਾ ਸੀਗਾ ਖਨੌੜਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਔਰ ਸਰਦਾਰ ਦਰਬਾਰਾ ਸਿੰਘ ਜੀ ਸ਼ੁਤਰਾਣੇ ਤੋਂ ਆਗੇ ਚਲੇ ਗਏ ਨੇ, ਵਿਸ਼ਨੂੰ ਸ਼ਰਮਾ ਜੀ ਪਟਿਆਲਾ ਸ਼ਹਿਰ ਤੋਂ ਤੇ ਆਗੇ ਚਲੇ ਗਏ ਨੇ, ਰਾਜਪੁਰਾ ਤੋਂ, ਘਨੌਰ ਤੋਂ ਮਦਨ ਲਾਲ ਜਵਾਹਰਪੁਰ ਆ ਕੇ ਗਏ ਨੇ, ਹਾਜ਼ਰੀ ਲਵਾ ਕੇ ਗਏ ਨੇ, ਆਪਣੀ ਯਕਜਹਿਤੀ ਪ੍ਰਗਟ ਕਰਕੇ ਗਏ ਨੇ। ਮੈਂ ਸਭ ਦਾ ਧੰਨਵਾਦੀ ਹਾਂ ਜੇ ਕਿ ਉਹਨਾਂ ਨੇ ਆਪਣੇ ਕੰਮ ਵਿੱਚ ਛੱਡ ਕੇ ਅੱਜ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਹੈਗਾ ਹੈ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਬੜੇ ਵਿਸਤਾਰ ਸਹਿਤ ਅੱਜ ਦੇ ਜੋ ਮੌਜੂਦਾ ਹਾਲਾਤ ਨੇ ਮੁਲਕ ਦੇ, ਪੰਜਾਬ ਦੇ, ਹਿੰਦੁਸਤਾਨ ਦੇ, ਉਹਨਾਂ ਬਾਰੇ ਚਾਨਣਾ ਪਾਇਆ ਹੈਗਾ ਹੈ। ਔਰ ਅੱਜ ਜਿਹੜੀਆਂ ਚੋਣਾਂ 2024 ਦੀਆਂ ਹੋ ਰਹੀਆਂ ਹੈ, ਹੈਰੀ ਮਾਨ ਸਾਹਿਬ ਨੇ ਦੱਸਿਆ ਕਿ ਕੋਈ ਆਮ ਚੋਣਾਂ ਨਹੀਂ ਹੈਗੀਆਂ। ਆਮ ਚੋਣਾਂ ਆਪਾਂ ਬਹੁਤ ਹੁਣ ਤੱਕ ਦੇਖੀਆਂ ਨੇ। ਇਹਨਾਂ ਚੋਣਾਂ
ਔਰ ਜੂਨ ਨੂੰ ਜੋ ਫੈਸਲਾ ਆਏਗਾ, ਇਹ ਸਰਕਾਰ ਤੁਰਦੀ ਹੋਏਗੀ। ਇਹ ਜਿਹੜੇ 0-13 ਵਾਲੇ ਸੀ ਨਾ, ਇਹ 13-0 ਹੋਣਾ ਔਰ ਇਹ ਸਾਫ਼ ਜਾਣੇ ਨੇ। ਇੱਕ ਇੰਨਾ ਵੱਡਾ ਫਤਵਾ ਪੰਜਾਬ ਦੇ ਲੋਕ ਅੱਜ ਕਾਂਗਰਸ ਦੇ ਹੱਕ ਵਿੱਚ। ਬਾਜਵਾ ਸਾਹਿਬ, ਤੁਹਾਡੀ ਲੀਡਰਸ਼ਿਪ ਔਰ ਰਾਜਾ ਵੜਿੰਗ ਦੀ ਲੀਡਰਸ਼ਿਪ ਔਰ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਵਿੱਚ ਲੋਕ ਦੇਣ ਜਾ ਰਹੇ ਨੇ। ਔਰ ਕਿਸਾਨ ਜਥੇਬੰਦੀਆਂ ਬਾਰੇ ਜੋ ਬਾਜਵਾ ਸਾਹਿਬ ਤੁਸੀਂ ਸਟੈਂਡ ਲਿਆ, ਤੁਸੀਂ ਸੁਪਰੀਮ ਕੋਰਟ 'ਚ ਲੜਾਈ ਲੜੀ, ਆਪਣੇ ਜਿਹੜੇ ਸ਼ੁਭਕਰਨ ਸਿੰਘ ਜਿਹੜੇ ਸ਼ਹੀਦ ਹੋਏ, ਅਸੀਂ ਖਨੌਰੀ ਗਏ ਆ। ਬਾਜਵਾ ਸਾਹਿਬ ਦੀ ਹਾਈ ਕੋਰਟ 'ਚ ਪਾਈ, ਸੁਪਰੀਮ ਕੋਰਟ 'ਚ ਲੜਾਈ ਲੜੀ ਹਰਿਆਣਾ ਸਰਕਾਰ ਦੇ ਖਿਲਾਫ ਔਰ ਕਮਿਸ਼ਨ ਅਪਾਇੰਟ ਕਰਾਇਆ। ਅੱਜ ਸਾਰੇ ਪੰਜਾਬ ਦੇ ਜਿੰਨੇ ਵੀ ਕਿਸਾਨ ਨੇ, ਜਥੇਬੰਦੀਆਂ ਨੇ, ਉਹ ਤੁਹਾਡੇ ਆਭਾਰੀ ਨੇ, ਸਾਰੇ ਧੰਨਵਾਦ ਕਰਦੇ ਨੇ। ਮੈਨੂੰ ਖਨੌਰੀ ਸਾਰੇ ਜਥੇਬੰਦੀਆਂ ਨੇ ਧਿਆਨ ਧੰਨਵਾਦ ਕੀਤਾ ਕਿ ਬਾਜਵਾ ਸਾਹਿਬ ਨੇ ਪਹਿਲੀ ਵਾਰ ਹੈ, ਸਰਕਾਰਾਂ ਕਮਿਸ਼ਨ ਅਪਾਇੰਟ ਕਰਦੀਆਂ, ਬਾਜਵਾ ਸਾਹਿਬ ਨੇ ਹਾਈ ਕੋਰਟ ਤੋਂ ਕਮਿਸ਼ਨ ਅਪਾਇੰਟ ਕਰਾਇਆ, ਜਿਹਦੇ ਪੰਜਾਬ ਦਾ ਡੀਜੀਪੀ, ਹਰਿਆਣੇ ਦਾ ਡੀਜੀਪੀ ਹੈ। ਇਹ ਵੀ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇ ਫੈਸਲਾ ਲਿਆ ਬਾਜਵਾ ਸਾਹਿਬ ਕਿ ਸਾਰੇ ਇੱਕ ਇੱਕ ਵੋਟ ਇਸ ਵਾਰ ਕਿਸਾਨਾਂ ਦੀ, ਮਜ਼ਦੂਰਾਂ ਦੀ ਔਰ ਸਾਡੇ ਕਾਂਗਰਸ ਦੇ ਕੈਡਰ ਦੀ ਕਾਂਗਰਸ ਪਾਰਟੀ ਦੇ ਹੱਕ 'ਚ ਜਾਣੀ ਹੈ। ਤੁਹਾਡੇ ਬਾਅਦ ਤੁਹਾਡੀਆਂ ਹੱਥ ਮਜ਼ਬੂਤ ਕਰਾਂਗੇ ਔਰ ਆਉਣ ਵਾਲਾ ਭਵਿੱਖ ਅਸੀਂ ਤੁਹਾਡੇ 'ਚ ਦੇਖਦੇ ਹਾਂ। ਪੰਜਾਬ ਦੇ ਲੋਕ ਔਰ ਸਾਰਾ ਕੁਝ ਸਾਰੇ ਲੋਕ ਸਮਝਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।